ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਆਈ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਗਾਇਸ, ਅਸੀਂ ਅੱਜ ਗਏ ਸੀਗੇ ਸਕੂਲੋਂ, ਫਿਰ ਮੈਂ ਚਾਹ ਪਾਣੀ ਪੀ ਕੇ ਆਪਾਂ ਸਾਨੂੰ ਕੁਛ ਜਿੱਦਾਂ ਲਰਨ ਕਰਨ ਨੂੰ ਤਾਂ ਮਿਲਿਆ ਸੀ ਕੱਲ੍ਹ ਸਾਡੇ ਸਕੂਲੇ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਮਨਾਉਣਾ ਤੇ ਮੈਂ ਆਪਣੇ ਸ਼ਬਦ ਹਾਰਮੋਨੀਅਮ ਤੇ ਯਾਦ ਕਰ ਲਿਆ ਹੈ ਤੇ ਹੁਣ ਆਪਣਾ ਭਾਜੀ ਯਾਦ ਕਰਦੇ ਪਏ ਸ਼ਬਦ।
ਪ੍ਰੈਕਟਿਸ ਕਰ ਲਈ ਹੈ, ਪ੍ਰੈਕਟਿਸ ਕਰਦੀ ਹਟੀ ਹੈ, ਕਿਉਂਕਿ ਅਸੀਂ ਕੱਲ੍ਹ ਵੀ ਤਾਂ ਹੀ ਨਹੀਂ ਬਲੌਗ ਪਾਇਆ, ਕਿਉਂਕਿ ਬੱਚੇ ਬਹੁਤ ਬਿਜ਼ੀ ਚੱਲ ਰਹੇ ਸੀ। ਫਿਰ ਸੰਡੇ ਵੀ ਸਾਡਾ ਇੱਦਾਂ ਬਿਜ਼ੀ ਲੰਘ ਗਿਆ ਇੱਦਾਂ ਹੀ। ਹੁਣ ਇਹਨੇ ਆਪਣੀ ਪ੍ਰੈਕਟਿਸ ਕਰ ਲਈ ਆ, ਥੋੜ੍ਹਾ ਹੋਰ ਟਾਈਮ ਲਾਊਗੀ।
ਕਈ ਭੁੱਲਿਆਂ ਇਹ ਰਸਤਾ ਇਸ ਸਾਹਿਬ ਦੀ ਰਸਨਾ ਵਿੱਚ ਇਹ ਬਾਣੀ ਰਸ ਜਾਵੇ, ਮੈਂ ਪਾਣੀ ਢੋਵਾਂ ਸਾਹਮਣੇ ਦੂਰ ਨਾਨਕ ਬਣ ਜਾਏ ਜ਼ਿੰਦਗੀ ਦਾ ਇਹ ਮਜ਼ਦੂਰ।
ਹਰਨੂਰ, ਤੁਹਾਨੂੰ ਦਿਖਾ ਲਈਏ। ਹਰਨੂਰ, ਤੈਨੂੰ ਆਉਂਦਾ ਨਹੀਂ ਅਜੇ? ਬਿਜ਼ੀ ਮੁੰਡਾ ਦੇਖੋ ਕਿੰਨਾ। ਇੰਨਾ ਦੂਜਾ ਆ, ਰੁਕ ਜਾ। ਆਹ ਤੇ ਮੋਬਾਇਲ ਤੋਂ ਦੂਜਾ ਕੱਢਿਆ, ਜਿਹੜਾ ਲਿਖਿਆ ਸੀ ਉਹ ਸਕੂਲੇ ਭੁੱਲ ਕੇ ਆ ਗਿਆ ਨਾ ਪੇਜ। ਇੰਨਾ ਸਾਡਾ ਹੋਣਹਾਰ ਮੁੰਡਾ।
ਜਾ ਕੇ ਪੜ੍ਹਦੇ ਹੋਣਾ, ਜਾ ਕੇ ਕੰਮ ਤੇ ਲੱਗ ਜਾਣਾ, ਫਿਰ ਛੇਤੀ ਜਾਣਾ।
ਸਵੇਰ ਨੂੰ ਕਿੰਨੇ ਵਜੇ ਜਾਣਾ?
ਸਾਢੇ ਸੱਤ ਚੱਲ ਜਾਣਾ।
ਸਵੇਰ ਨੂੰ ਡਿਊਟੀ ਵੀ ਲੱਗੀ ਤੇਰੀ ਕੋਈ ਕਿ ਨਹੀਂ? ਅੱਛਾ, ਅੱਜ ਵੀ ਕੀਤਾ ਕੰਮ ਕਿ ਨਹੀਂ?
ਹਾਂਜੀ।
ਅੱਜ ਕੀ ਕੀਤਾ ਉੱਥੇ?
ਅੱਜ ਗਰਾਊਂਡ ਸਾਫ਼ ਕੀਤਾ, ਅਹ ਜੋੜਾ ਘਰ ਬਣਾਇਆ,
ਕਲਰ ਕੱਢ।
ਅਹ ਜ- ਜੋੜਾ ਘਰ ਬਣਾਇਆ, ਸਬਜ਼ੀਆਂ ਧੋਤੀਆਂ, ਬਾਕੀ ਮਾੜਾ ਮੋਟਾ।
ਚਲੋ, ਸੇਵਾ ਕਰਨੀ ਚਾਹੀਦੀ ਆ। ਹੁਣ ਕੱਲ੍ਹ ਨੂੰ ਹਾਰਮੋਨੀਅਮ ਤੇ ਬੋਲਣਾ ਕਿ ਇੱਦਾਂ ਹੀ?
ਇਹ ਏਦਾਂ ਮੈਂ ਤਾਂ ਬੈਠਾ।
ਫਿਰ ਹਾਰਮੋਨੀਅਮ ਵੀ ਤੂੰ ਸਿੱਖ ਲਾ ਤਾਂ ਥੋੜ੍ਹਾ ਐਨ ਆਉਂਦਾ ਇਹਨੂੰ, ਕੁੜੀ ਨੂੰ ਸਿਖਾਲਦਾ ਹੈ, ਪਰ ਇਹਦਾ ਇੰਟਰਸਟ ਨਹੀਂ ਹੈਗਾ ਪੁੱਤ। ਹਰਨੂਰ, ਥੋੜ੍ਹਾ ਜਿਹਾ ਮੂੰਹ ਜ਼ਬਾਨੀ ਸੁਣਾ ਕੇ ਦੱਸ ਤਾਂ ਆਪਣਾ ਸ਼ਬਦ।
ਅਮ, ਇਹ ਆ ਮੈਂ ਆਖਰੀ ਵਾਰ ਸੁਣਾਵਾਂ।
ਭੁੱਲ ਗਿਆ? ਨਹੀਂ, ਪਹਿਲਾਂ ਸੁਣਾ।
ਇਹ ਸੀਸ ਝੁਕਾਵਾਂ ਮੈਂ, ਇਹ ਸੀਸ ਝੁਕਾਵਾਂ ਮੈਂ ਤੇਰੇ ਹਜ਼ੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿਣਾ? ਇਹ ਕੀ? ਅੱਛਾ, ਬੋਲ ਲਾ।
ਉੱਠੇ ਅੰਮ੍ਰਿਤ ਵੇਲੇ ਵਿੱਚ ਤੇਰਾ ਜਾਪ ਉਚਾਰਾਂ ਮੈਂ, ਤੇਰੇ ਮਨ ਨਾਮ ਦੀ ਮਸਤੀ ਵਿੱਚ ਇਹ ਜੀਵਨ ਗੁਜ਼ਾਰਾਂ ਮੈਂ।
ਕਿੰਨਾ ਆ ਇਹਦੇ, ਕਿੰਨੇ ਟੱਪੇ ਆ ਪਹਿਰੇ? ਤਿੰਨ ਚਾਰ ਹੀ ਆ ਖਰੇ, ਹਨਾ?
ਪੰਜ।
ਛੇ।
ਛੇ ਪਹਿਰੇ ਆ, ਛੇ ਹੀ ਆਉਂਦੇ ਉੱਦਾਂ ਤੁਹਾਨੂੰ। ਕਿੰਨੇ ਬੱਚੇ ਆ ਕਲਾਸ ਦੇ ਤੁਹਾਡੀ ਦੇ?
ਪੱਚੀ ਆ, ਵਿੱਚੋਂ ਚਾਰ ਪੰਜ ਨੇ ਚੱਲ ਜਾਣਾ ਆ ਗੁਰੂ ਸਾਹਿਬ।
ਹੂੰ। ਇਹਨਾਂ ਦਾ ਮੈਚ ਵੀ ਹੈ ਨਾ ਕੱਲ੍ਹ ਨੂੰ, ਅੱਧੇ ਬੱਚੇ ਵਿੱਚੋਂ ਚਲ ਜਾਣੇ ਆ।
ਹੂੰ, ਅੱਧੇ ਗੱਤਕੇ ਵਿੱਚ ਆ, ਅੱਧੇ ਮਾੜਾ ਮੋਟਾ ਸੇਵਾ ਸੁਵਾ ਚ ਆ।
ਹੂੰ। ਹੂੰ, ਬਾਕੀ ਸ਼ਬਦ 'ਚ ਆ।
ਹੂੰ।
ਹਾਂ ਚਲੋ, ਬੱਚਿਆਂ ਨੂੰ ਜੋ ਇੰਟਰਸਟ ਆ, ਵਧੀਆ। ਕੱਲ੍ਹ ਨੂੰ ਲੱਗਣਾ, ਕੱਲ੍ਹ ਐਨ।
ਇਸੇ ਅੰਮ੍ਰਿਤ ਸਰੋਵਰ ਵਿੱਚ
ਕੱਲ੍ਹ ਹਰਨੂਰ ਕਹਿੰਦਾ ਕਿੰਨੇ ਵਜੇ? ਸੱਤ ਵਜੇ। ਮੈਂ ਕਹਿੰਦਾ ਚੱਲ ਜਾਣਾ। ਮੈਂ ਕਿਹਾ ਭਾਵੇਂ ਮੇਰੇ ਵੱਲੋਂ ਛੇ ਵਜੇ ਚੱਲ ਜਾਈਂ, ਪਰ ਕੁੜੀ ਦੇ ਦਸਤਾਰ ਬੰਨ੍ਹ ਕੇ ਜਾਵੀਂ, ਕਿਉਂਕਿ ਕੱਲ੍ਹ ਨੂੰ ਵਾਈਟ ਯੂਨੀਫਾਰਮ ਕਿਹਾ ਆ ਸਾਰਿਆਂ ਨੂੰ, ਤਾਂ ਵਾਈਟ ਹੀ ਦਸਤਾਰਾਂ ਬੰਨਣੀਆਂ, ਹਨਾ।
ਹਾਂਜੀ, ਨਹੀਂ ਭੰਨਣ ਵੀ।
ਆਦੇ ਝੱਟ ਖਿਲਾਰ ਲਿਆ।
ਉਧਰ ਹੋ ਜਾ।
ਤੈਨੂੰ ਆਉਂਦਾ ਆਪਣਾ ਸ਼ਬਦ?
ਹਾਂਜੀ।
ਚੱਲ ਤੂੰ ਵੀ ਸੁਣਾ ਤਾ ਥੋੜ੍ਹਾ। ਕੱਲ੍ਹ ਨੂੰ ਉੱਦਾਂ ਮੈਂ ਬਾਕੀ ਜੇ ਟਾਈਮ ਲੱਗਾ, ਜੇ ਟਾਈਮ ਨਾਲ ਘਰ ਦਾ ਕੰਮ ਨਿਬੜ ਗਿਆ, ਫਿਰ ਮੈਂ ਜਾਊਂਗੀ, ਫਿਰ ਮੈਂ ਇਹਨਾਂ ਦਾ ਉੱਥੇ ਸਕੂਲੇ ਵੀ ਬਣਾਉਂਗੀ ਵਲੋਗ, ਹੈ ਨਾ।
ਚੁੰਨੀ।
ਹਰਨੂਰ ਨੇ ਹੁਣ ਨਾ ਅੱਜ ਪਤਾ ਕੀ ਕਰਨਾ, ਰੱਟਾ ਲਾ ਲੈਣਾ ਹੈ ਨਾ। ਇੱਥੇ ਬੈਠ ਇੱਥੇ। ਚੱਲ ਤੂੰ ਵੀ ਸੁਣਾ ਥੋੜ੍ਹਾ ਜਿਹਾ।
ਡਰ ਲੱਗਦਾ।
ਹਰਨੂਰ, ਉਹਨੂੰ ਮਾੜਾ ਜਿਹਾ ਸੁਣਾ ਲੈਣ ਦੇ ਹੁਣ, ਦੋ ਮਿੰਟ ਰੁਕ ਜਾ ਪੁੱਤ, ਫਿਰ ਮੈਂ ਆਪਣਾ ਕੰਮ ਕਾਰ ਸ਼ੁਰੂ ਕਰਨਾ। ਸਵਾ ਚਾਰ ਹੋ ਗਿਆ, ਸਾਢੇ ਚਾਰ ਟੂਟੀ ਨੂੰ ਉਡੀਕਦੀ ਹਾਂ, ਪੰਪ ਲਾ ਕੇ ਫਿਰ ਮੈਂ ਰਸੋਈ 'ਚ ਵੜਨਾ।
ਚਲੋ ਮੰਮਾ, ਮੰਮਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਚਰਨ ਧੋਏ ਰਹਿਰਾਸ ਕਰ, ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿਖਾ ਪਲਾਇਆ, ਚਰਨਾਮ੍ਰਿਤ ਸਿਖਾ ਪਲਾਇਆ, ਕਲ ਤਾਰਨ ਗੁਰੂ ਨਾਨਕ ਆਇਆ।
ਅੱਛਾ ਮੇਰੀ ਗੱਲ ਸੁਣ, ਰੁਕ ਜਾ, ਕੋਈ ਨਹੀਂ, ਉਹ ਤਾਂ ਤੈਨੂੰ ਉਹਦਾ ਭੁੱਲ ਤਾਂ ਨਾ ਜਾਊਗਾ ਕੱਲ੍ਹ ਨੂੰ ਤੈਨੂੰ, ਹੈਂ? ਆਹੋ, ਮੈਂ ਕਿਹਾ ਜਵੇ ਉਦਾਂ ਲੱਗਦਾ ਇਹਨੂੰ ਯਾਦ ਹੋ ਗਿਆ ਹੋਊਗਾ। ਹਰੇਕ ਸਾਲ ਇਹ ਪਾਰਟੀਸਪੇਟ ਕਰਦੀ ਆ, ਸਾਰੇ ਬੱਚੇ ਜਿੱਦਾਂ ਕਰਦੇ ਆ ਉੱਥੇ ਸ਼ਬਦ ਬੋਲਦੇ ਆ।
ਹੋ ਗਿਆ।
ਐਤਕੀ ਫਸਟ ਟਾਈਮ ਇਹ ਹਾਰਮੋਨੀਅਮ 'ਤੇ ਇਹਨਾਂ ਦੀ ਕਲਾਸ ਨੇ ਬੋਲਣਾ ਆ, ਕਿਉਂਕਿ ਉੱਦਾਂ ਇਹ ਕਵੀਸ਼ਰੀ ਜਾਂ ਉੱਦਾਂ ਖੜ੍ਹ ਕੇ ਸਿੰਪਲੀ ਸ਼ਬਦ ਬੋਲਦੇ ਆ।
ਹਾਰਮੋਨੀਅਮ ਤੇ। ਸਿੰਪਲੀ ਸ਼ਬਦ।
ਹਰੇਕ ਸਾਲ ਇਹ ਅਕੈਡਮੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਮਨਾਉਂਦੇ ਆ। ਹਰਨੂਰ ਵੀ ਹਰੇਕ ਸਾਲ ਇਹ ਪਾਰਟੀਸਪੇਟ ਕਰਦਾ, ਇਹ ਸੇਵਾ ਦੇ ਵਿੱਚ ਵੀ ਜਾਂਦਾ, ਜਿੱਦਾਂ ਲਾਗੇ ਦਾ ਹੋਣ ਕਰਕੇ ਅਰਲੀ ਚੱਲ ਜਾਂਦਾ ਆ, ਤਾਂ ਇਹਨੇ ਸਵੇਰ ਨੂੰ ਵੀ ਅਰਲੀ ਚੱਲ ਜਾਣਾ ਆ, ਫਿਰ ਸ਼ਾਮ ਨੂੰ ਵੀ ਇਹਨੇ ਜਿੱਦਾਂ ਤਿੰਨ ਵਜੇ ਅਕੈਡਮੀ ਦੇ ਵਿੱਚ ਛੁੱਟੀ ਹੁੰਦੀ ਆ, ਪਰ ਇਹਨੇ ਲੇਟ ਹੀ ਆਉਣਾ ਹੁੰਦਾ।
ਲੇਟ ਥੋੜਾ ਹੋਣਾ ਤਾਂ
ਭਾਵੇਂ ਜਿੱਦਾਂ ਸਾਡੇ ਲਾਗੇ ਕਰਕੇ ਇਹ ਸਾਈਕਲ 'ਤੇ ਜਾਣਾ ਸਵੇਰ ਨੂੰ, ਇਹ ਸਾਈਕਲ 'ਤੇ ਜਾਊਗਾ, ਇਹਨਾਂ ਦਾ ਪਾਪਾ ਇਹਨਾਂ ਨੂੰ ਫਿਰ ਇਹਨੂੰ ਕੁੜੀ ਨੂੰ ਛੱਡ ਕੇ ਆਊਗਾ, ਫਿਰ ਮੈਂ ਪਿੱਛੇ ਜਾਊਂਗੀ ਦਸ ਗਿਆਰਾਂ ਵਜੇ ਜਦੋਂ ਕੰਮ ਨਿਬੜਨਾ। ਸਵਾ ਦਸ ਦਾ ਇਹਦਾ ਦੂਜਾ ਆ ਤੇਰਾ ਟਾਈਮ ਹੈ ਨਾ। ਉਹਨਾਂ ਨੇ ਵੇਰਵਾ ਬਣਾ ਕੇ ਐਨ ਭੇਜ ਦਿੱਤਾ ਆ ਵੀ ਫਸਟ ਕਲਾਸ ਨੇ ਇੰਨੇ ਵਜੇ ਸ਼ਬਦ ਬੋਲਣਾ, ਐਲ ਕੇ ਜੀ ਨੇ।
ਟੈਨ ਫਿਫਟੀਨ।
ਉਹਨਾਂ ਵੀ ਪੇਰੈਂਟਸ ਨੂੰ ਬਹੁਤ ਸੌਖ ਹੋ ਜਾਂਦੀ ਆ ਵੀ ਸਾਡੇ ਬੱਚਿਆਂ ਦੇ ਇੰਨੇ ਵਜੇ ਹੁੰਦੀ, ਕਿਉਂਕਿ ਪੇਰੈਂਟਸ ਨੂੰ ਇਹ ਖਿੱਚ ਜਿਹੀ ਰਹਿੰਦੀ ਵੀ ਅਸੀਂ ਆਪਣੇ ਬੱਚਿਆਂ ਦਾ ਜਾ ਕੇ ਦੇਖ ਲਈਏ। ਸਾਨੂੰ ਵੀ ਇਹੀ ਹੁੰਦਾ ਆ। ਪਰ ਇਹਨਾਂ ਦਾ ਨਰਸਰੀ, ਐਲ ਕੇ ਜੀ ਅਤੇ ਯੂ ਕੇ ਜੀ ਤੋਂ ਬਾਅਦ ਥਰਡ ਕਲਾਸ ਦਾ ਨੰਬਰ ਲੱਗ ਗਿਆ, ਫਸਟ, ਸੈਕਿੰਡ ਉਹ ਇਹਨਾਂ ਤੋਂ ਬਾਅਦ ਵਿੱਚ ਆ ਗਿਆਰਾਂ ਵਜੇ।
ਥਰਡ ਤੋਂ ਬਾਅਦ
ਹਰਨੂਰ ਦਾ, ਹਰਨੂਰ ਤੇਰਾ ਚੌਦ੍ਹਵੇਂ, ਇਹਨਾਂ ਦਾ ਚੌਦ੍ਹਵੇਂ ਨੰਬਰ 'ਤੇ ਆ। ਫਿਰ ਉੱਥੇ ਗੱਤਕਾ ਵੀ ਖੇਡਣਾ ਹੈ ਨਾ ਬੱਚਿਆਂ ਨੇ, ਪਰ ਇਹਨੂੰ ਅੱਜ ਮੈਡਮ ਨੇ ਕਿਹਾ ਸੀ, ਇਹ ਡਰਦੀ ਬਹੁਤ ਆ ਗੱਤਕੇ ਵਾਲੇ ਸਰ ਤੋਂ, ਮਾਰ ਦਿੰਦੇ ਆ,
ਨਹੀਂ।
ਤਾਂ ਇਹ ਉੱਦਾਂ ਡਰ ਜਾਂਦੀ। ਇਹਨੇ ਗੱਤਕਾ ਸਿੱਖਿਆ ਵੀ ਨਹੀਂ ਹੈਗਾ।
ਸੋਟੀ ਵੀ ਲੱਗ ਗਈ ਇਸ ਭਾਜੀ ਦੇ ਇੱਥੇ ਮੂੰਹ ਤੇ ਪੂਰੀ।
ਸੋ ਕਿਹੜੇ ਦੇ?
ਸੋ ਸੋ ਹਾਂਜੀ, ਸੋਟੀ ਵੀ ਲੱਗ ਜਾਂਦੀ ਹੈ।
ਕਿਸੇ ਹੋਰ ਦੇ ਆਵੇ। ਉਹ ਜਿਹੜੇ ਨਾ ਬੱਚੇ ਸਿੱਖਦੇ ਆ ਸ਼ੁਰੂ ਤੋਂ ਹੀ, ਉਹ ਗੱਤਕਾ ਦੇ ਵਿੱਚ ਵੀ ਆ। ਇਹਨੇ ਕਦੇ ਗੱਤਕੇ ਦੇ ਵਿੱਚ ਨਹੀਂ ਪਾਰਟੀਸਪੇਟ ਕੀਤਾ। ਤਾਂ ਹੁਣ ਸਾਡਾ ਸੰਡੇ ਦਾ ਦਿਨ ਵੀ ਬਿਜ਼ੀ ਗਿਆ ਸਾਡਾ, ਤਾਂ ਨਹੀਂ ਦੋ ਦਿਨ ਬਲੌਗ ਆਇਆ।
ਕਿਉਂਕਿ ਮੈਂ ਉੱਦਾਂ ਸ਼ਾਦੀ
ਸੰਡੇ ਨੂੰ ਸਾਡੇ ਗੈਸਟ ਆ ਗਏ ਸੀ। ਮੰਡੇ ਦਾ ਵੀ ਸਾਡਾ ਬਿਜ਼ੀ ਗਿਆ। ਅੱਜ ਹੈਗਾ ਟਿਊਜ਼ਡੇ, ਅੱਜ ਵੀ ਇਹ ਥੋੜ੍ਹਾ ਆਪਣਾ ਦੂਜਾ ਹੀ ਕਰਦੇ ਸੀਗੇ। ਮੈਂ ਕਿਹਾ ਥੋੜ੍ਹਾ ਜਿਹਾ ਪੰਜ ਸੱਤ ਮਿੰਟ ਦਾ ਅਸੀਂ ਬਲੌਗ ਬਣਾ ਲੈਂਦੇ ਹਾਂ, ਫਿਰ ਅਸੀਂ ਪਾ ਦੇਵਾਂਗੇ, ਕਿਉਂਕਿ ਕੰਮ ਕਾਰ ਤਾਂ ਕਰਨਾ ਹੀ ਆ ਵੀ ਮੇਰੇ ਤੋਂ ਕੈਮਰਾ ਲਾ ਕੇ ਕੰਮ ਕੁਮ ਹੁੰਦਾ ਨਹੀਂ। ਹੁਣ ਸਾਰੀਆਂ ਨੂੰ ਪਤਾ ਹੀ ਹੁੰਦਾ, ਸਾਰੇ ਘਰਦਿਆਂ ਨੂੰ, ਵੀ ਅਸੀਂ ਦਾਲ ਸਬਜ਼ੀ ਵੀ ਬਣਾ ਲਈ, ਰੋਟੀ ਵੀ ਬਣਾ ਲਈ, ਸਾਰਾ ਪਤਾ ਹੀ ਹੈ ਲੇਡੀਜ਼ ਨੂੰ ਕਰਨਾ ਪੈਂਦਾ। ਹੁਣ ਮੈਂ ਉਹਦੀ ਯੂਨੀਫਾਰਮ ਪ੍ਰੈਸ ਕਰਕੇ ਰੱਖੀ ਹੋਈ ਸੀਗੀ, ਕਿਉਂਕਿ ਉਹਨੇ ਕੱਲ੍ਹ ਬੁੱਧਵਾਰ ਆ, ਵਾਈਟ ਹੀ ਪੈਂਦੀ ਹੁੰਦੀ ਮੁੰਡਿਆਂ ਦੇ, ਇਹਦੇ ਕੁੜੀਆਂ ਦੇ ਬਲੂ ਪੈਣੀ ਸੀ, ਪਰ ਉਹਨਾਂ ਦਾ ਮੈਸੇਜ ਆ ਗਿਆ ਕਿ ਵਾਈਟ ਯੂਨੀਫਾਰਮ, ਵਾਈਟ ਦਸਤਾਰਾਂ ਦਸਤਾਰਾਂ ਸਿਰ 'ਤੇ ਸਜਾ ਕੇ ਭੇਜਣੀਆਂ।
ਜਦੋਂ ਵਾਈਟ ਮੈਨੂੰ ਵਾਈਟ।
ਹੁਣ ਮੈਂ ਇਹਦੀ ਦਸਤਾਰ ਤਾਂ ਹੈਗੀ ਆ ਧੋਤੀ, ਇਹਦੀ ਯੂਨੀਫਾਰਮ ਧੋ ਕੇ ਛੱਤ 'ਤੇ ਸੁੱਕਣੀ ਪਾ ਕੇ ਆਂਦੀ ਆ, ਤਾਂ ਉਹ ਵੀ ਸ਼ਾਮ ਨੂੰ ਪ੍ਰੈਸ ਕਰਕੇ ਸਵੇਰ ਨੂੰ ਇਹਨੂੰ ਰੈਡੀ ਕੀਤੀ ਉਹਦੀ ਵੀ ਜੇ ਸਾਡੇ ਕੋਲ ਟਾਈਮ ਹੋਇਆ ਤਾਂ ਇਹਦੀ ਲੁੱਕ ਦਿਖਾ ਲਾਂਗੇ ਦਸਤਾਰ ਦੇ ਵਿੱਚ।
ਹਾਂਜੀ।
ਤਾਂ ਹਰਨੂਰ ਨੇ ਅਰਲੀ ਇਹਦੀ ਦਸਤਾਰ ਬੰਨ੍ਹ ਕੇ ਚੱਲ ਜਾਊਗਾ, ਇਹਨੂੰ ਵੀ ਅਸੀਂ ਛੱਡ ਕੇ ਆਵਾਂਗੇ। ਫਿਰ ਇਹਨਾਂ ਦਾ ਸਾਰਾ ਦਿਨ ਹੀ ਪ੍ਰੋਗਰਾਮ ਚੱਲਣਾ ਹਨਾ। ਕਿੰਨੇ ਤੋਂ? ਅੱਠ ਵਜੇ ਇਹਨਾਂ ਦਾ ਸਕੂਲ ਲੱਗ ਜਾਂਦਾ।
ਅ
ਅੱਠ ਵਜੇ ਮੈਂ ਕਹਿੰਦੀ ਸੁਖਮਨੀ ਸਾਹਿਬ ਦਾ ਪਾ ਅੱਠ ਵਜੇ ਰੱਖ ਦੇਣਾ, ਸੁਖਮਨੀ ਸਾਹਿਬ ਦਾ ਪਾਠ ਰੱਖ ਦੇਣਾ ਦਾ, ਨੌ ਦਸ ਵਜੇ ਉਹਨਾਂ ਦਾ ਦੂਜਾ ਹੋ ਕੇ ਸਮਾਪਤੀ, ਅਰਦਾਸ ਲਾਸਟ ਦੇ ਵਿੱਚ ਕਰਨੀ ਉਹਨਾਂ ਨੇ। ਜਦੋਂ ਬੱਚਿਆਂ ਨੇ ਐਨ ਦੂਜਾ ਸ਼ਬਦ ਬੋਲ ਲਏ, ਕਵਿਸ਼ਰੀਆਂ ਬੋਲ ਲਈਆਂ, ਤਾਂ ਉਸ ਤੋਂ ਬਾਅਦ ਅਰਦਾਸ ਹੋ ਕੇ ਦੂਜਾ ਪ੍ਰਸ਼ਾਦ ਵੰਡ ਕੇ ਉਹਨਾਂ ਨੇ ਫਿਰ ਗੱਤਕਾ ਸਾਹਿਬ ਦਾ ਗੱਤਕਾ ਦਾ ਕਰਨਾ ਆ। ਤਾਂ ਜੌਹਰ ਦਿਖਾਲਣੇ ਆ, ਸਾਰ ਹੋਣੇ, ਬੱਚੇ ਹੋਣੇ ਆ ਵਿੱਚ ਸਾਰੇ। ਉੱਦਾਂ ਉੱਥੇ ਚਾਹ ਪਕੌੜਿਆਂ ਦਾ ਲੰਗਰ ਅਕੈਡਮੀ ਵਾਲਿਆਂ ਨੇ ਕੀਤਾ ਹੁੰਦਾ ਪ੍ਰਬੰਧ, ਤਾਂ ਦੂਜੇ ਇੱਕ ਵਜੇ ਤੋਂ ਬਾਅਦ ਲੰਗਰ ਦਾ ਹੁੰਦਾ ਪ੍ਰਬੰਧ। ਉੱਦਾਂ ਚਲੋ ਸਾਰੇ ਰਲ ਮਿਲ ਕੇ ਸਾਰੀਆਂ ਅਕੈਡਮੀਆਂ ਦੇ ਵਿੱਚ ਆ। ਉੱਦਾਂ ਆਪਣੇ ਪੰਜਾਬ ਦੇ ਵਿੱਚ ਇੱਕ ਸੌ ਛੱਬੀ ਅਕੈਡਮੀਆਂ ਬੜੂ ਸਾਹਿਬ ਵਾਲਿਆਂ ਦੀਆਂ। ਜਿਹੜੀ ਸਾਡੇ ਪਿੰਡ ਵਾਲੀ ਅਕੈਡਮੀ, ਉਹ ਆਈ ਸੀ ਐਸ ਸੀ ਬੋਰਡ ਆ ਅਕੈਡਮੀ। ਚਲੋ ਅਸੀਂ ਇਹ ਔਖੇ ਹੋ ਕੇ ਵੀ ਲਾਏ, ਉਹ ਬੱਚੇ ਕੁਛ ਸਿੱਖ ਲੈਣ ਹੈ ਨਾ, ਸਾਡੇ ਤੋਂ ਤਾਂ ਇੰਨਾ ਨਹੀਂ ਹੁੰਦਾ। ਚਲੋ ਸਾਨੂੰ ਇਹ ਆ ਵੀ ਸ ਚੰਗੇ ਰਾਹ ਪੈਣ, ਬਾਕੀ ਇਹਨਾਂ ਦੇ ਗਾਹਾਂ ਦਾ ਆ, ਕਿਸੇ ਨੇ ਕੱਲ੍ਹ ਨਹੀਂ ਦੇਖਿਆ ਹੈ ਕਿੱਦਾਂ ਦਾ ਆਉਣਾ ਆ। ਚਲੋ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਚਲੋ ਜੇ ਬੱਚਿਆਂ ਨੇ ਗਾਹਾਂ ਕੰਟੀਨਿਊ ਕਰਨਾ ਹੋਇਆ ਤਾਂ ਕਰ ਲਓਗੇ।
ਵਿਚਾਰੀ।
ਹੁਣ ਮੈਂ ਸਾਡੀ ਟੂਟੀ ਆਉਣ ਵਾਲੀ, ਸਾਢੇ ਚਾਰ ਹੋ ਚੱਲੇ ਆ, ਹਰਨੂਰ ਵੀ ਨੇ ਵੀ ਆਪਣਾ ਸ਼ਬਦ ਪ੍ਰੈਕਟਿਸ ਕਰਨੀ ਆ, ਇਹਨੇ ਵੀ ਆਪਣੀ ਕਰਨੀ ਆ ਪ੍ਰੈਕਟਿਸ। ਫਿਰ ਹਰਨੂਰ ਨੇ ਡੈਰੀ 'ਚ ਦੁੱਧ ਫੜਾਉਣ ਜਾਣਾ ਨਾਲ ਪਾਪਾ ਆਪਣੇ ਦੇ। ਤਾਂ ਮੈਂ ਜਨੂੰ ਆਪਣਾ ਦਾਲ ਸਬਜ਼ੀ ਦਾ ਕਰਨਾ ਆ।
ਆਪਣੇ ਕੰਮ ਕਰੂਗੇ
ਸਵੇਰ ਨੂੰ ਟਿਫਨ ਲੈ ਕੇ ਨਹੀਂ ਜਾਣੇ ਇਹਨਾਂ ਨੇ, ਅਸੀਂ ਫਰੀ ਆ। ਸਵੇਰ ਨੂੰ ਇਹਨਾਂ ਨੂੰ ਘਰੇ ਸੈਂਡਵਿਚ ਬਣਾ ਦੇਵਾਂਗੇ ਜਾਂ ਕੁਛ, ਜਾਂ ਫਰੂਟ ਲੈ ਕੇ ਜਾਣੇ ਆ।
ਜਾਂ ਫਰੂਟ।
ਅੱਛਾ, ਜਾਂ ਕੁਛ ਖਾ ਜਾਓਗੇ ਚਾਹ ਦੇ ਨਾਲ ਸਨੈਕਸ ਵਗੈਰਾ। ਤਾਂ ਸਵੇਰ ਨੂੰ ਅਸੀਂ ਸਾਨੂੰ ਛੁੱਟੀ ਆ, ਅਸੀਂ ਵੀ ਇਹਨਾਂ ਦੇ ਸਕੂਲੇ ਜਾ ਕੇ ਚਾਹ ਪਕੌੜੇ ਖਾਵਾਂਗੇ। ਮੈਂ ਹੀ ਜਾਂਦੀ ਹੁੰਦੀ ਆ, ਮੰਮੀ ਤੋਂ ਇੰਨਾ ਚਿਰ ਬਹਿ ਨਹੀਂ ਹੁੰਦਾ, ਉਹ ਥੱਕ ਜਾਂਦੇ ਆ। ਫਿਰ ਘਰ ਦਾ ਪਿੱਛੋਂ ਪਸ਼ੂਆਂ ਦਾ ਸਾਡੇ ਔਖਾ ਹੋ ਜਾਂਦਾ, ਮੈਂ ਹੀ ਜਾਂਦੀ ਹੁੰਦੀ ਆ। ਜਦ ਹਰਨੂਰ ਤੋਂ ਸ਼ੁਰੂ ਹੋਏ ਆ ਨਰਸਰੀ ਤੋਂ ਇਹਦੇ ਤੱਕ ਵੀ ਮੈਂ ਹੀ ਸਾਲ ਹਰੇਕ ਸਾਲ ਜਾਂਦੀ। ਇਹਨਾਂ ਦੇ ਪਾਪਾ ਦਾ ਟਾਈਮ ਨਹੀਂ ਲੱਗਦਾ, ਉਹ ਸਿਰਫ ਅੱਗੇ ਛੱਡੇ ਆਉਂਦੇ ਸੀ, ਲੈਣ ਚਲ ਜਾਂਦੇ ਸੀ। ਹੁਣ ਜਦ ਦੀ ਐਕਟਿਵਾ ਆ, ਮੈਂ ਆਪ ਹੀ ਚਲ ਜਾਂਦੀ ਹੁੰਦੀ ਹਾਂ।
ਲੋ ਗਾਇਸ, ਹੁਣ ਚੱਲਦੇ ਆ ਪਿੱਛੇ। ਹੁਣ ਪਿੱਛੇ ਅਹ ਜਿੱਦਾਂ ਹੁਣ ਦੀਵਾਲੀ ਲੰਘ ਗਈ ਆ, ਦੀਵਾਲੀ ਤੋਂ ਅਸੀਂ ਪਹਿਲਾਂ ਲਾਤਾ ਸੀਗਾ ਸਾਰਾ ਕੁਛ, ਤੇ ਜਿੱਦਾਂ ਸਬਜ਼ੀ ਸੁਬਜੀ ਤੁਸੀਂ ਵੀ ਲਾ ਲਿਆ ਹੋਣਾ ਆ। ਤੇ ਜਿਹੜੀ ਖੇਤੀਬਾੜੀ ਕਰਦੇ ਇੱਥੇ ਇੱਥੇ ਪੂਰਾ ਅਸੀਂ ਤੂੜੀ ਵਾਲਾ ਖਾਲੀ ਕਰਤੇ, ਸਾਰੇ ਪਸ਼ੂ ਬੈਠੇ ਆ। ਪਾਪਾ ਜੀ ਨੇ ਪੱਠੇ ਵੀ ਕੁਤਰ ਲਏ ਆ। ਤੇ ਚਲੋ ਹੁਣ ਇਹ ਪਟਕ ਲੈ ਆ ਦੇ ਗਾਇਸ, ਪਾਈਪ ਨਾ ਪਾਈਪ ਨਾ। ਭਾਜੀ ਕੀ ਕਰਦੇ?
ਪਾਣੀ ਲਾਏ।
ਆਦੇ ਨਿਕਲ ਗਏ ਛੋਟੇ ਛੋਟੇ ਹਨਾ।
ਆ ਮੇਥੀ ਆ, ਆ ਪਾਲਕ ਆ, ਇਹ 'ਚ ਧਨੀਆ ਆ, ਇਹ ਮੇਥੀ ਆ ਮਾੜੀ ਜਿਹੀ, ਤੇ ਦੋ ਲਾਈਨਾਂ ਤਿੰਨ ਗਾਜਰਾਂ ਦੀਆਂ।
ਉਹ 'ਚ ਗਾਜਰ ਗਾਜਰਾਂ ਦੀਆਂ ਅੱਗੇ ਵੀ ਅਸੀਂ ਇੱਥੇ ਲਾਉਂਦੇ ਹੁੰਦੇ ਸੀਗੇ। ਜਿੱਥੇ ਪਾਥੀਆਂ ਪੱਥ ਲਈਆਂ ਸੀਗੀਆਂ ਬੀਬੀ ਜੀ ਨੇ, ਇੱਥੇ ਸਾਰਾ ਕੁਛ ਹੋ ਗਿਆ। ਇਹ ਜਿਹੜੀਆਂ ਤੋਰੀਆਂ ਸੀਗੀਆਂ ਸਾਰੀ ਤੋਂ ਅਸੀਂ ਪੱਟਤੀਆਂ। ਇਹ ਜਿਹੜੀ ਤੋਰੀਆਂ ਸੀਗੀਆਂ ਸਟਾਰਟਿੰਗ ਤੋਰੀਆਂ ਦੀ ਨਾ, ਵੈਸੇ ਇੱਧਰੋਂ ਸੀਗੀ।
ਨਹੀਂ, ਉੱਥੇ ਇੱਥੇ ਪਾਥੀਆਂ
ਕਿੱਥੋਂ? ਇਹ ਵਾਲਾ ਕਿਆਰਾ ਫਿਰ ਕਦੋਂ ਕੀਤਾ?
ਇਹ ਤੁਸੀਂ ਬੀਜਣਾ।
ਹਾਂ, ਇਹ ਇਹ ਵੀ ਕਿਆਰਾ ਇੱਥੇ, ਪਰ ਤੋਰੀਆਂ ਸੀਗੀਆਂ ਥੋੜੀਆਂ ਥੋੜੀਆਂ, ਬੇਲਾਂ ਸੀਗੀਆਂ। ਹਾਂ, ਇੱਥੇ ਮਿਰਚਾਂ ਦਾ ਆਹ ਤੇ ਮਿਰਚਾਂ ਉੱਗ ਗਈਆਂ, ਛੋਟੀਆਂ ਛੋਟੀਆਂ ਆ। ਆਹ ਤੇ ਕਿੰਨੀਆਂ ਛੋਟੀਆਂ ਛੋਟੀਆਂ।
ਸੱਤ ਮਿਰਚਾਂ ਆ ਵਿੱਚ, ਉਹ ਖਾਲੀ ਆ ਕੀ ਯਾਰ, ਇੱਥੇ ਕੁਛ ਹੈ ਨਹੀਂਗਾ।
ਹਾਂਜੀ, ਤੇ ਪਾਥੀਆਂ ਪਾਥੀਆਂ ਤੇ ਸਾਰਾ ਪਹਿਲਾਂ ਉੱਥੇ ਪਾਪਾ ਜੀ ਕਰਦੇ ਪਏ ਆ ਸਾਫ਼।
ਆ ਬੇਲਾਂ ਪਈਆਂ।
ਪਾਪਾ ਜੀ ਕਰੂਗੇ ਹੁਣ ਸਾਫ਼, ਭਾਜੀ ਤੇ ਕਰੂਗੇ ਕੰਮ ਹਨਾ।
ਇੱਧਰ ਕੜ੍ਹੀ ਸਾਡੀ ਬਣਦੀ ਪਈ ਹੈ, ਰਿੱਝਦੀ ਪਈ ਆ। ਇੱਧਰ ਪਕੌੜੇ ਬਣਦੇ ਪਏ ਆ। ਕੜ੍ਹੀ ਬਣਾਉਣੀ ਪਕੌੜਿਆਂ ਵਾਲੀ, ਪਕੌੜੇ ਬਣ ਚੱਲੇ ਆ। ਹੁਣ ਥੋੜ੍ਹਾ ਜਿਹਾ ਘੋਲ ਪਿਆ ਆ, ਪਕੌੜਿਆਂ ਵਾਲੀ ਕੜ੍ਹੀ ਬਣਾਉਣੀ ਅਸੀਂ।
ਉਹਦੇ ਪਕੌੜੇ ਬਣ ਗਏ, ਥੋੜ੍ਹੇ ਜਿਹੇ ਬਣਦੇ ਪਏ, ਇੰਨੇ ਕੁ ਕੜੀ ਲਈ ਬਹੁਤ ਆ। ਕੜੀ ਬਣ ਚੱਲੀ ਆ, ਪਕੌੜੇ ਪਾ ਦੇਣੇ ਆ ਕੜੀ ਦੇ ਵਿੱਚ। ਆ ਜਾਓ ਜਿਹਨੇ ਜਿਹਨੇ ਸਾਡੇ ਕੜੀ ਪਕੌੜੇ ਖਾਣੇ ਆ ਜੀ। ਯੰਮੀ ਯੰਮੀ ਪਕੌੜੇ ਖਾ ਲਓ। ਉਹ ਨਹੀਂ ਮੈਂ ਕਰਿਆਟੀ ਦੇ ਘੋਲ ਜਿਹਾ ਉੱਦਾਂ ਨਹੀਂ ਕਰਦੀ ਹੁੰਦੀ, ਅਸੀਂ ਪਿਆਜ਼ ਆਲੂ ਵਾਲੇ ਪਕੌੜੇ ਬਣਾ ਕੇ ਕੜੀ ਦੇ ਵਿੱਚ ਪਾਈ ਦੇ। ਕੜੀ ਦੇ ਵਿੱਚ ਵੀ ਆਲੂ ਪਾਏ ਆ, ਕਿਉਂਕਿ ਸਾਡੇ ਬੱਚੇ ਆਲੂ ਹੀ ਪਸੰਦ ਕਰਦੇ ਆ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬਣਦੀ ਪਈ ਹੈ, ਟਮਾਟਰ, ਅਦਰਕ ਸਭ ਕੁਝ ਪਾਇਆ ਪਿਆ ਹੈ। ਚਲੋ ਠੀਕ ਹੈ ਜੀ, ਹੁਣ ਪਿੱਛੇ ਫੁਲਕੇ ਲਾ ਲਈਏ।
ਗਾਇਸ, ਤੇ ਸਾਨੂੰ ਤੇ ਸਾਨੂੰ ਵੱਧ ਤੋਂ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਨੂੰ ਵਿਊਜ਼ ਦੇਖ ਕੇ ਨਾ ਛੱਡ ਦਿਆ ਕਰੋ, ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡਾ ਜਿਹੜਾ ਵਲੌਗ ਆ ਪੂਰਾ ਦੇਖਿਆ ਕਰੋ, ਜੇ ਨਹੀਂ ਦੇਖ ਹੁੰਦਾ ਤੇ ਰੱਖ ਦਿਆ ਕਰੋ ਜਿੱਦਾਂ ਫੋਨ ਲਾ ਕੇ। ਸਾਨੂੰ ਵੱਧ ਤੋਂ ਸਪੋਰਟ ਕਰੋ ਤੇ ਆਲੇ ਬਸ ਇਹਨੇ ਹੁਣ ਤੁਹਾਨੂੰ ਮਿਲ ਗਿਆ ਆਪਣੇ ਨੈਕਸਟ ਵਲੌਗ ਵਿੱਚ। ਸਾਰੇ ਜਣੇ ਸਾਨੂੰ ਸਬਸਕ੍ਰਾਈਬ ਕਰ ਲਿਓ। ਬਾਏ।